ਚੋਂਦੇ ਰਹੇ ਨੇ, ਏਦਾਂ ਵਿਚਾਰੇ ਪੈਂਦੇ ਰਹੇ ਨੇ। ਹਾਂਜੀ, ਬਾਥਰੂਮ ਪਲੱਸ ਵੀ ਹੈ ਨਹੀਂ ਜੀ ਇਹਨਾਂ ਦੇ ਘਰ ਤੇ, ਬਹੁਤ ਮੁਸ਼ਕਲ ਹੈ ਹਾਲਾਤ ਇਹਨਾਂ ਦੇ।
ਮੰਨ ਲਓ ਅੰਦਰ ਹੀ ਹਾਲਾਤ ਦੇਖੀ, ਪੱਖੇ ਦਾ ਸੋਚਿਆ ਸੀ, ਔਨ ਕਰਨ ਦੀ ਕੋਸ਼ਿਸ਼ ਕੀਤੀ, ਪੱਖਾ ਤੱਕ ਸੜਿਆ।
ਪੱਖਾ ਵੀ ਨਹੀਂ ਚੱਲਿਆ ਹੈਗਾ। ਹਾਂਜੀ, ਆ ਵੀ ਕੂਲਰ ਕਿਸੇ ਨੇ ਦਿੱਤਾ ਸੀ ਤੇ ਉਹ ਵਿਚਾਰੇ ਚਲਾਉਂਦੇ ਮਾੜਾ ਮੋਟਾ। ਹਾਂਜੀ, ਬਹੁਤ ਜ਼ਿਆਦਾ ਮੁਸ਼ਕਲ ਹੈ ਇਹਨਾਂ ਦੇ ਘਰ ਦੇ ਵਿੱਚ।
ਮੰਨ ਲਓ ਚੰਗੇ ਭਲੇ ਆਮ ਜਾਈਏ ਤੇ 7, 8, 10,000 ਰੁਪਏ ਵੀ ਖਰਚਾ ਜਿਹੜਾ ਚੱਲਣ ਡਿਆ, ਮੰਨ ਲਓ ਸੂਮਤ ਕਰਕੇ ਵੀ, ਤਾਂ 1500 ਰੁਪਏ ਨਾਲ ਕਿਵੇਂ ਸਰਕਲ ਚੱਲਦਾ?
ਉਹ ਨਹੀਂ ਦਿੰਦਾ ਗਰੀਬ ਨੂੰ। ਉਹ ਆਂਹਦੇ ਸਾਡਾ ਢਿੱਡ ਭਰ ਜੇ।
ਬਹੁਤ ਜ਼ਿਆਦਾ ਮੁਸ਼ਕਲ ਹੈ। ਅਜੇ ਤੱਕ ਇਹਨਾਂ ਦੇ ਪੈਨਸ਼ਨ ਨਹੀਂ ਜੀ ਲੱਗੀ ਸਰ, ਅਜੇ ਤੱਕ ਇਹਨਾਂ ਦੇ ਪੈਨਸ਼ਨ, ਤਿੰਨਾਂ ਭੈਣ ਭਰਾਵਾਂ ਦੀ ਪੈਨਸ਼ਨ ਨਹੀਂ ਲੱਗੀ ਹੈਗੀ।
ਪੈਨਸ਼ਨ ਨਹੀਂ ਲੱਗੇ ਹੋਈ, ਪੈਨਸ਼ਨ ਕਟਾ ਛੱਡੀ।
ਬਹੁਤ ਜ਼ਿਆਦਾ ਹੀ ਫਾਰਮ ਫੁਰਮ ਭਰ ਕੇ ਦਿੱਤੇ ਪਰ ਨਹੀਂ ਕਿਤੇ ਵੀ ਨਹੀਂ ਗੱਲ ਬਣਦੀ ਹੈਗੀ। ਹਾਂਜੀ।
ਇਹਨਾਂ ਪੈਨਸ਼ਨ ਵੀ ਲੱਗੇ, ਪੈਨਸ਼ਨ ਵੀ ਨਹੀਂ ਲੱਗੇ ਵਿਚਾਰੇ। ਮੈਂ ਦਾਦਾ ਇਹਨਾਂ ਦਾ, ਮੈਂ ਕਿਹਾ ਆਪ ਮੇਰੇ ਨਾਂ ਤੇ ਆ ਜਾ, ਮੈਂ ਇਹਨਾਂ ਬੱਚਿਆਂ ਨੂੰ ਦੇ ਦਿਆ ਕਰਾਂਗਾ। ਤੇ ਉਹ ਵੀ ਨਹੀਂ ਸਾਡੀ ਗੱਲਬਾਤ ਕੋਈ ਨਹੀਂ ਬਣ ਰਹੀ। ਗਰੀਬ ਦੀ ਸੁਣਦਾ ਹੀ ਕੋਈ ਨਹੀਂ ਗਾ।
ਕਿਵੇਂ ਬਜ਼ੁਰਗ ਹੋਏ ਕਹਿੰਦਾ, ਮੈਂ ਦੇਖਿਆ ਬਾਰਿਸ਼ਾਂ ਪੈਂਦੀ ਰਹੀ, ਕਹਿੰਦੇ ਤਰਪਾਲ ਤੱਕ ਦੀ ਨਹੀਂ ਬੱਤੀ।
ਨਹੀਂ ਦਿੱਤੀ ਕਿਸੇ ਨੇ। ਚੋਂਦੇ ਕੋਠੇ ਵੀ ਮੈਂ ਉਹ ਦੂਜੇ ਘਰ ਚੱਲ ਗਿਆ ਵਾਂ। ਕੁੜੀਆਂ ਦੀ ਚੱਲ ਅਸੀਂ ਪਾਪਾ ਇੱਥੇ ਗੁਜ਼ਾਰਾ ਕਰ, ਤੂੰ ਉੱਧਰ ਚੱਲ ਜਾ। ਮੈਂ ਪੁੱਤ ਕੋਠੇ ਡਿੱਗ ਪਾਂਗੇ, ਤੁਸੀਂ ਥੱਲੇ ਆ ਕੇ ਮਰ ਜਾਓਗੀਆਂ।
ਪਹਿਲਾਂ ਫਾਦਰ ਸਾਹਿਬ ਐਕਸਪਾਇਰ ਹੋਏ ਜਾਂ ਮਾਤਾ ਹੋਈ?
ਹਾਂਜੀ।
ਮਾਤਾ ਨਹੀਂ, ਪਿਤਾ ਹੋਇਆ ਜੀ।
ਹਾਂਜੀ, 5 ਸਾਲ ਹੋ ਗਏ ਜਿਹਨੂੰ ਏਦਾਂ ਹੋਏ ਨੂੰ। ਬਾਅਦ ਚ 2 ਕੁ ਸਾਲਾਂ ਬਾਅਦ ਇਹ ਮੰਮੀ ਦੀ ਮਾਤਾ ਹੋ ਗਈ ਜੀ। ਹਾਂਜੀ, 2-2.5 ਸਾਲ ਹੋ ਗਏ ਜਿਹਦੀ ਮੰਮੀ ਡੈਥ ਹੋਈ ਨੂੰ। ਹਾਂਜੀ।
ਮਤਲਬ ਉਹ ਛੋਟੀ ਏਜ 'ਚ ਪੜ੍ਹਦੇ ਸੀ।
ਹਾਂਜੀ, ਪੜ੍ਹਦੇ ਸੀ ਉਦੋਂ। ਹਾਂਜੀ।
ਮਤਲਬ ਹਾਲਾਤ ਹੀ ਇਦਾਂ ਦੇ ਬਣ ਗਏ ਕਿ ਬੱਚਿਆਂ ਨੂੰ ਖੁਦ ਜਾਣੀ ਕਿ ਜਾਣਾ ਪਿਆ।
ਹਾਲਾਤ ਬਹੁਤ ਜ਼ਿਆਦਾ, ਬੱਚਿਆਂ ਨੂੰ ਆਪ ਕਰਨੀ ਪਈ।
ਮਾਤਾ ਵੀ ਏਦਾਂ ਹੋ ਗਈ ਤੇ ਤਾਂ ਵੀ ਹੁਣ ਕੁੜੀ ਨੇ ਪਲੱਸ
ਹਾਂਜੀ।
ਕਿਸੇ ਨੇ ਮਦਦ ਨਹੀਂ ਕੀਤੀ ਪਿੰਡ।
ਹਾਂਜੀ, ਕਿਸੇ ਨੇ ਮਦਦ ਨਹੀਂ ਕਰਦਾ ਹੈਗਾ, ਪਿੰਡ 'ਚ ਕੋਈ ਵੀ ਨਹੀਂ ਗਾ ਕਰਦਾ ਹੈਗਾ, ਜਿੰਨੇ ਮਰਜ਼ੀ।
ਆ ਦਾਣੇ ਪੁੱਛਣ।